ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵਰਗਵਾਸੀ ਸਮਾਜ ਸੇਵਕ ਅਤੇ ਕਪੂਰ ਫੋਟੋਗ੍ਰਾਫਰ ਦੇ ਨਾਮ ਦੇ ਨਾਲ ਜਾਣੇ ਜਾਂਦੇ ਬ੍ਰਿਜ ਮੋਹਨ ਕਪੂਰ ਦਾ ਜਨਮ ਦਿਨ ਬੜੀ ਸ਼ਰਧਾ ਭਾਵਨਾ ਦੇ ਨਾਲ ਧਾਰੀਵਾਲ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਪੂਰ ਫੋਟੋਗ੍ਰਾਫਰ ਦੇ ਸ਼ਾਗਿਰਦ ਰਾਜ ਫੋਟੋਗ੍ਰਾਫਰ, ਜਿਨ੍ਹਾਂ ਵੱਲੋਂ ਮੋਨੀ ਮੰਦਰ ਵਿੱਚ ਹਵਨ ਯੱਗ ਕਰਵਾਇਆ ਗਿਆ, ਜਿਸ ਤੋਂ ਬਾਅਦ ਧਾਰੀਵਾਲ ਪੁਰਾਣੇ ਬੱਸ ਸਟੈਂਡ ਵਿਖੇ ਕਪੂਰ ਫੋਟੋਗ੍ਰਾਫਰ ਦੇ ਬੇਟੇ ਸੁਨੀਲ ਕਪੂਰ, ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੰਗਲੈਂਡ ਵਿੱਚ ਰਹਿ ਰਹੇ ਹਨ, ਅਤੇ ਉਹਨਾਂ ਦੀ ਬੇਟੀ ਸ਼ਿਵਾਨੀ ਸਚਦੇਵਾ, ਜੋ ਚੰਡੀਗੜ੍ਹ ਵਿੱਚ ਵਿਆਹੀ ਹੋਈ ਹੈ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧਾਰੀਵਾਲ ਵਿੱਚ ਆਪਣੇ ਪਿਤਾ ਜੀ ਕਪੂਰ ਫੋਟੋਗ੍ਰਾਫਰ ਦੇ ਨਾਮ ਦੇ ਨਾਲ ਜਾਣੇ ਜਾਂਦੇ ਬ੍ਰਿਜ ਮੋਹਨ ਕਪੂਰ, ਜਿਨ੍ਹਾਂ ਦਾ ਜਨਮ ਦਿਨ ਮਨਾਇਆ ਗਿਆ ਅਤੇ ਲੰਗਰ ਲਗਾਏ ਗਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਪੂਰ ਫੋਟੋਗ੍ਰਾਫਰ ਦੇ ਬੇਟੇ ਸੁਨੀਲ ਕਪੂਰ, ਜੋ ਇੰਗਲੈਂਡ ਦੇ ਵਿੱਚ ਰਹਿ ਰਹੇ ਹਨ ਅਤੇ ਇੱਕ ਸਮਾਜ ਸੇਵਕ ਵੀ ਹਨ, ਆਪਣੇ ਧਾਰੀਵਾਲ ਦੇ ਲੋਕਾਂ ਨੂੰ ਬਹੁਤ ਪਿਆਰ ਕਰਦੇ ਹਨ। ਕਿਸੇ ਵੀ ਧਾਰਮਿਕ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ ਅਤੇ ਗਰੀਬ ਲੋੜਵੰਦ ਲੋਕਾਂ ਦੀ ਮਦਦ ਵੀ ਕਰਦੇ ਰਹਿੰਦੇ ਹਨ। ਇਸ ਮੌਕੇ ਤੇ ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ, ਸ਼ਿਵ ਸੈਨਾ ਪੰਜਾਬ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ ਅਤੇ ਸਾਬਕਾ ਕੌਂਸਲਰ ਧਾਰੀਵਾਲ ਤੋਂ ਸਵਰਨ ਮਰਵਾਹ ਅਤੇ ਸ਼ਿਵਾਨੀ ਸਚਦੇਵਾ, ਉਹਨਾਂ ਦੇ ਪਤੀ ਮਾਨਕ ਸਚਦੇਵਾ ਤੋਂ ਇਲਾਵਾ ਮਿੱਠੂ ਮਹਾਜਨ ਅਤੇ ਸ਼ਹਿਰ ਵਾਸੀ ਮੌਜੂਦ ਸਨ। ਇਸ ਮੌਕੇ ਤੇ ਸੁਨੀਲ ਕਪੂਰ ਨੇ ਇੰਗਲੈਂਡ ਤੋਂ ਵੀਡੀਓ ਕਾਲ ਦੇ ਰਾਹੀਂ ਪਹੁੰਚੇ ਹੋਏ ਲੋਕਾਂ ਦਾ ਧੰਨਵਾਦ ਵੀ ਕੀਤਾ ਅਤੇ ਆਸ ਜਤਾਈ ਕਿ ਅੱਗੇ ਤੋਂ ਵੀ ਸ਼ਹਿਰ ਵਾਸੀ ਮੇਰਾ ਸਾਥ ਦਿੰਦੇ ਰਹਿਣਗੇ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਮੈਂ ਕਹਿਣਾ ਚਾਹਾਂਗੀ ਕਿ ਮੈਂ ਅਸੀਂ ਹਵਨ ਯੱਗ ਤੇ ਹਰ ਸਾਲ ਹੀ ਕਰਾਉਂਦੇ ਹਾਂ, ਪਰ ਉਹਨਾਂ ਦਾ 79th birthday ਹੈ ਅੱਜ, ਪਰ ਸਾਨੂੰ ਮਹਿਸੂਸ ਨਹੀਂ ਕਦੀ ਹੁੰਦਾ ਕਿ ਉਹ ਸਾਡੇ ਕੋਲੋਂ ਗਏ ਹੈ, ਕਿਉਂਕਿ ਅਸੀਂ ਕਦੀ ਵੀ ਉਹਨਾਂ ਦੀ ਫੋਟੋ ਤੇ ਕਦੀ ਵੀ ਕੋਈ ਹਾਰ ਨਹੀਂ ਪਾਇਆ ਕਦੀ ਵੀ। ਮਤਲਬ ਹਮੇਸ਼ਾ ਸਾਡੇ ਦਿਲ 'ਚ ਨੇ, ਹਮੇਸ਼ਾ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਕੋਈ ਚੰਗਾ ਕੰਮ ਹੋਵੇ ਤਾਂ ਵੀ ਅਸੀਂ ਯਾਦ ਕਰਦੇ ਹਾਂ। ਤੇ ਅਸੀਂ ਜਿਹੜਾ ਉਹਨਾਂ ਦਾ ਯੱਗ ਕਰਵਾਇਆ, ਉਹਨਾਂ ਦਾ ਸ਼ਾਗਿਰਦ ਸਭ ਤੋਂ ਪਹਿਲਾ ਫੋਟੋਗ੍ਰਾਫਰ ਜਿਹੜਾ ਰਾਜ ਫੋਟੋਗ੍ਰਾਫਰ, ਉਹਨਾਂ ਨੇ ਫੋਟੋਗ੍ਰਾਫੀ ਪਾਪਾ ਕੋਲੋਂ ਹੀ ਸਿੱਖੀ ਸੀ ਤੇ ਅਸੀਂ ਉਹਨਾਂ ਦੇ ਥਰੂ ਹੀ ਕਰਾਉਂਦੇ ਹਾਂ, ਕਿਉਂਕਿ ਬ੍ਰਦਰ ਬਾਹਰ ਹੋਣ ਕਰਕੇ, ਸੋਨੂ ਬ੍ਰਦਰ ਬਾਹਰ ਹੋਣ ਕਰਕੇ ਲੰਡਨ, ਇਸ ਕਰਕੇ ਉਹੀ ਹਮੇਸ਼ਾ ਸੇਵਾ ਕਰਦੇ ਆ ਉਹਨਾਂ ਦੇ ਹਵਨ ਦੀ। ਤੇ ਸੈਕੰਡਲੀ ਬ੍ਰਦਰ ਜਿਹੜਾ ਹੈ ਉਹ ਮੇਰੀ ਸੇਵਾ ਲਾਂਦਾ ਹੈ ਕਿ ਮੈਂ ਧਾਰੀਵਾਲ ਜਾ ਕੇ ਇਸ ਲੰਗਰ ਦੀ ਪ੍ਰਥਾ ਨੂੰ ਚਾਲੂ ਰੱਖ ਸਕਾਂ ਤੇ ਲੰਗਰ ਚਲਾਇਆ ਜਾ ਸਕੇ। ਤੇ ਨਾਲ ਹੀ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਉਹ ਧਾਰੀਵਾਲ ਨੂੰ ਤੇ ਕਦੀ ਵੀ ਉਹ ਭੁੱਲ ਹੀ ਨਹੀਂ ਸਕਦਾ। ਇੱਕ ਤੇ ਉਹਦਾ ਬਰਥ ਪਲੇਸ ਹੈ, ਇੱਕ ਵੈਸੇ ਵੀ ਉਹ ਜੁੜਿਆ ਹੋਇਆ ਧਾਰੀਵਾਲ ਦੇ ਨਾਲ। ਔਰ ਉਹ ਕੋਈ ਵੀ ਕੀ ਕਹਿੰਦੇ, ਕਿਸੇ ਦਾ ਵਿਆਹ ਹੋਵੇ, ਕਿਸੇ ਦਾ ਕਿਸੇ ਦੀ ਮੈਂ ਕਹਿੰਦੀ ਕੋਈ ਛੋਟਾ ਮੋਟਾ ਕੋਈ ਉਹਨੂੰ ਇੱਥੋਂ ਉੱਠ ਕੇ ਫੋਨ ਕਰਦਾ, ਕਪੂਰ ਸਾਹਿਬ ਇੰਨੀ ਸੇਵਾ ਚਾਹੀਦੀ ਹੈ, ਤੇ ਉਹ ਵੱਧ ਚੜ੍ਹ ਕੇ ਸੇਵਾ ਜਿਹੜੀ ਹੈ ਉਹ ਜ਼ਰੂਰ ਦਿੰਦਾ ਹੈ। ਕੋਈ ਦੁਸ਼ਹਿਰਾ ਕਮੇਟੀ ਹੈ, ਦੁਸ਼ਹਿਰਾ ਰਾਮਲੀਲਾ ਕਮੇਟੀ ਹੈ, ਕੋਈ ਵੀ ਹੈ, ਜਿੱਥੇ ਵੀ ਮੇਰੀ ਸੇਵਾ ਲੱਗਦੀ ਹੈ ਮੈਂ ਪਹੁੰਚਦੀ ਜ਼ਰੂਰ ਹੈ। ਔਰ ਮੈਂ ਰੋਹਿਤ ਭਈਆ ਦਾ, ਕੀ ਕਹਿੰਦੇ ਆ, ਇਹਨਾਂ ਦਾ ਵੀ thank you thank you ਕਰਨਾ ਚਾਹੁੰਦੀ ਹਾਂ, ਹਨੀ ਭਈਆ ਦਾ ਵੀ thank you ਕਰਨਾ ਚਾਹੁੰਦੀ ਹਾਂ, ਚਾਚਾ ਜੀ ਦਾ ਵੀ, ਸਵਰਨ ਮਰਵਾਹਾ ਜੀ ਦਾ, ਮੇਰੇ ਕੋਲ ਬੈਠੇ ਨੇ ਜਿਹੜੇ, ਔਰ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਉਹਨਾਂ ਨੇ ਸਾਰਿਆਂ ਨੇ ਮੈਨੂੰ ਟਾਈਮ ਦਿੱਤਾ। ਮੇਰੇ ਇੱਕ ਫੋਨ ਤੇ ਹੀ ਉਹ ਚੰਡੀਗੜ੍ਹੋਂ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਤੁਹਾਡੀ ਸੇਵਾ ਹੈ, ਤੁਸੀਂ ਪਹੁੰਚਣਾ ਹੈ। ਇਹ ਇੱਕ ਫੋਨ ਤੇ ਹੀ ਜ਼ਰੂਰ ਪਹੁੰਚਦੇ ਨੇ। ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਪੂਰ ਪਰਿਵਾਰ ਵੱਲੋਂ ਜਿਹੜੇ ਉਹਨਾਂ ਦੇ ਕਪੂਰ ਸਾਹਿਬ ਦਾ ਉਨਾਸੀਵਾਂ ਬਰਥਡੇ ਆ, ਲੰਗਰ ਲਾਇਆ ਗਿਆ ਜਨਮ ਦਿਨ ਤੇ। ਉਹਨਾਂ ਦੀ ਫੈਮਿਲੀ ਜਿਹੜੀ ਆ, ਉਹਨਾਂ ਦੇ ਬੇਟੇ ਜਿਹੜੇ ਆ ਬਾਹਰ ਰਹਿੰਦੇ ਨੇ, ਉਹ ਬਾਹਰ ਰਹਿ ਕੇ ਵੀ ਧਾਰੀਵਾਲ ਦੇ ਜਿੱਥੋਂ ਦੇ ਉਹ ਵਸਨੀਕ ਸੀ ਉੱਥੋਂ ਦਾ ਪੂਰਾ ਖਿਆਲ ਰੱਖਦੇ ਨੇ। ਕੋਈ ਧਾਰਮਿਕ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਂਦੇ ਨੇ, ਕਿਸੇ ਨੂੰ ਜ਼ਰੂਰਤਮੰਦ ਦੀ ਜ਼ਰੂਰਤਮੰਦ ਦੀ ਵੀ ਉਹ ਮਦਦ ਕਰਦੇ ਨੇ। ਕਈ ਵਾਰ ਜਿੱਦਾਂ ਰਾਮਲੀਲਾ, ਦੁਸਹਿਰਾ, ਉਹਦੇ ਵਿੱਚ ਇਹ ਪਰਿਵਾਰ ਬਾਹਰ ਬਹਿ ਕੇ ਵੀ, ਕਈ ਜਿੱਦਾਂ ਦੇਖਦੇ ਆ ਬਾਹਰ ਚੱਲ ਜਾਂਦੇ, ਭੁੱਲ ਜਾਂਦੇ ਆਪਣੇ ਇਲਾਕੇ ਨੂੰ, ਪਰ ਇਹ ਪਰਿਵਾਰ ਉੱਥੇ ਹੀ ਬਹਿ ਕੇ ਜਿਹੜਾ ਆਪਣੇ ਧਾਰੀਵਾਲ ਦਾ ਸੋਚਦਾ, ਜਿੱਦਾਂ ਰਾਮਲੀਲਾ, ਦੁਸਹਿਰਾ, ਕੋਈ ਜਗਰਾਤਾ ਹੈ, ਕਿਸੇ ਜ਼ਰੂਰਤਮੰਦ ਨੂੰ ਲੋੜ ਆ, ਇਹ ਬਾਹਰੋਂ ਵੀ ਪੈਸੇ ਭੇਜਦੇ ਨੇ, ਹਰ ਇੱਕ ਦੀ ਮਦਦ ਕਰਦੇ ਨੇ। ਮੈਂ ਇਹ ਪਰ ਭੋਲੇਨਾਥ ਅੱਗੇ ਅਰਦਾਸ ਕਰਦਾ ਕਿ ਇਸ ਪਰਿਵਾਰ ਤੇ ਕਿਰਪਾ ਇੱਦਾਂ ਬਣਾਈ ਰੱਖਣ। ਜੈ ਸ਼੍ਰੀ ਰਾਮ।
ਪ੍ਰਧਾਨ ਦੱਸ ਦਿਓ ਅੱਜ ਨੂੰ।
ਧਾਰੀਵਾਲ ਦੇ ਵਿੱਚ ਕਪੂਰ ਫੋਟੋਗ੍ਰਾਫਰ ਦੇ ਨਾਂ ਤੇ ਇੱਕ ਬਹੁਤ ਹੀ ਮਸ਼ਹੂਰ ਜਿਹੜੇ ਸੀ ਸਾਡੇ ਅੰਕਲ ਧਾਰੀਵਾਲ ਦੇ ਵਿੱਚ ਹੋਏ ਸੀ। ਅੱਜ ਉਹ ਤੇ ਧਾਰੀਵਾਲ ਦੇ ਵਿੱਚ ਨਹੀਂ ਆ, ਪਰ ਉਹਨਾਂ ਦਾ ਜਿਹੜਾ ਪਰਿਵਾਰ ਆ, ਉਹਨਾਂ ਦਾ ਜਿਹੜਾ ਬੇਟਾ, ਪਹਿਲਾਂ ਵੀ ਹਣੀ ਨੇ ਦੱਸਿਆ ਕਿ ਫੋਰਨ ਚੋਂ ਰਹਿ ਕੇ ਵੀ ਇਸ ਧਾਰੀਵਾਲ ਦੇ ਨਾਲ, ਇਸ ਧਾਰੀਵਾਲ ਦੇ ਲੋਕਾਂ ਨਾਲ ਇਸ ਤਰ੍ਹਾਂ ਜੁੜਿਆ ਹੋਇਆ ਹੈ ਕਿ ਉਹ ਅੱਜ ਵੀ ਧਾਰੀਵਾਲ ਨੂੰ ਆਪਣਾ ਪਰਿਵਾਰ ਹੀ ਸਮਝਦਾ ਹੈ। ਅਤੇ ਅੰਕਲ ਦੀ ਬੇਟੀ ਜਿਹੜੀ ਆ ਸ਼ਿਵਾਨੀ, ਉਹ ਚੰਡੀਗੜ੍ਹ ਮੈਰਿਡ ਹੋਣ ਦੇ ਬਾਵਜੂਦ ਵੀ ਧਾਰੀਵਾਲ ਦੇ ਲੋਕਾਂ ਦੇ ਨਾਲ ਲਗਾਤਾਰ ਜਿਹੜੇ ਆ ਸੰਪਰਕ 'ਚ ਰਹਿੰਦੇ ਨੇ। ਚਾਹੇ ਉਹ ਆਪਣੇ ਘਰ ਦੇ ਵਿੱਚ ਵੀ ਕੋਈ ਪ੍ਰੋਗਰਾਮ ਕਰਾਉਣ, ਆਪਣੇ ਧਾਰੀਵਾਲ ਦੇ ਲੋਕਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਜ਼ਰੂਰ ਚੰਡੀਗੜ੍ਹ ਤੋਂ ਸੱਦਾ ਦਿੰਦੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੀ ਸ਼ਿਵਾਨੀ ਦੀਦੀ ਜੀ ਨੇ ਚੰਡੀਗੜ੍ਹ ਤੋਂ ਆ ਕੇ ਉਚੇਚੇ ਤੌਰ ਤੇ ਧਾਰੀਵਾਲ ਦੇ ਵਿੱਚ ਅੰਕਲ ਉਹਨਾਂ ਦੇ ਬਰਥਡੇ ਦੇ ਉੱਪਰ ਜਿਹੜਾ ਇੱਕ ਲੰਗਰ ਲਾਇਆ ਹੈ, ਬੜਾ ਹੀ ਵਧੀਆ ਉਪਰਾਲਾ। ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਪਰਿਵਾਰ ਆ, ਸਾਡਾ ਭਰਾ ਜਿਹੜਾ ਬਾਹਰ ਬੈਠਾ ਹੈ ਤੇ ਸਾਡੀ ਭੈਣ ਜਿਹੜੀ ਚੰਡੀਗੜ੍ਹ ਦੇ ਵਿੱਚ ਆ, ਉਹ ਇਸੇ ਤਰ੍ਹਾਂ ਹੀ ਧਾਰੀਵਾਲ ਦੇ ਲੋਕਾਂ ਨਾਲ ਆਪਣਾ ਮੇਲ ਮਿਲਾਪ ਰੱਖਣ ਅਤੇ ਧਾਰੀਵਾਲ ਦੇ ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਨ੍ਹਾਂ ਦੀ ਉਹ ਹਮੇਸ਼ਾ ਹੀ ਮਦਦ ਕਰਦੇ ਆਏ ਨੇ, ਚਾਹੇ ਉਹ ਰਾਮਲੀਲਾ ਹੋਵੇ, ਚਾਹੇ ਉਹ ਦੁਸਹਿਰਾ ਹੋਵੇ, ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਗਰੀਬ ਪਰਿਵਾਰ ਹੋਵੇ, ਕਿਸੇ ਵੀ ਤਰ੍ਹਾਂ ਦੀ ਜਦੋਂ ਵੀ ਕਿਸੇ ਨੂੰ ਮਦਦ ਦੀ ਲੋੜ ਹੁੰਦੀ ਆ, ਇਹ ਪਰਿਵਾਰ ਜਿਹੜਾ ਨੱਠ ਭੱਜ ਕੇ ਅੱਗੇ ਆਂਦਾ। ਅਸੀਂ ਅਰਦਾਸ ਕਰਨੇ ਆ ਕਿ ਇਹਨਾਂ ਦਾ ਪਿਆਰ ਜਿਹੜਾ ਧਾਰੀਵਾਲ ਵਾਸੀਆਂ ਨਾਲ ਇਸ ਤਰ੍ਹਾਂ ਹੀ ਬਣਿਆ ਰਹੇ। ਜੈ ਸ਼੍ਰੀ ਰਾਮ।
ਕਪੂਰ ਪਰਿਵਾਰ ਬਹੁਤ ਹੀ ਮੇਰੇ ਨਜ਼ਦੀਕੀ ਪਰਿਵਾਰ ਹੈ। ਕਪੂਰ ਫੋਟੋਗ੍ਰਾਫਰ ਮੇਰੇ ਬਹੁਤ ਪਿਆਰੇ ਮਿੱਤਰ ਸਨ। ਅੱਜ ਉਹਨਾਂ ਦਾ ਬੇਟਾ ਇੰਗਲੈਂਡ 'ਚ ਬਹੁਤ ਵੈਲ ਸੈਟਲਡ ਹੈ, ਲੇਕਿਨ ਆਪਣੀ ਇਸ ਜਨਮ ਭੂਮੀ ਨਾਲ ਜੁੜਿਆ ਦਾ। ਉਹਨਾਂ ਦੀ ਬੇਟੀ ਉਚੇਚੇ ਤੌਰ ਤੇ ਚੰਡੀਗੜ੍ਹੋਂ ਆਪਣੇ ਪਿਤਾ ਦੇ ਜਨਮ ਦਿਨ ਨੂੰ ਮਨਾਉਣ ਲਈ ਆਈ ਹੈ। ਜਿਸ ਤਰ੍ਹਾਂ ਕਿ ਹਨੀ ਹੋਰਾਂ ਨੇ ਭਾਈ ਸਾਹਿਬ ਨੂੰ ਦੱਸਿਆ ਕਿ ਇਹ ਇੱਕ ਪਰਿਵਾਰ ਹੈ, ਬਾਹਰ ਜਾ ਕੇ ਲੋਕ ਆਮ ਭੁੱਲ ਜਾਂਦੇ ਨੇ। ਇੱਕ ਖਾਸੀਅਤ ਹੈ ਕਪੂਰ ਪਰਿਵਾਰ ਦੀ ਕਿ ਆਪਣੀ ਜਨਮ ਭੂਮੀ ਨਾਲ ਜੁੜੇ ਦੇ ਨੇ ਔਰ ਇਸ ਸ਼ਹਿਰ ਦੇ ਅੰਦਰ ਕੋਈ ਵੀ ਧਾਰਮਿਕ, ਸਮਾਜਿਕ ਕਿਸੇ ਤਰ੍ਹਾਂ ਵੀ ਫੰਕਸ਼ਨ ਹੁੰਦਾ ਹੈ, ਇਹ ਉਹਦੇ ਅੰਦਰ ਮਦਦ ਕਰਦੇ ਨੇ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਮੈਂ ਆਪਣੇ ਇਸ ਪਰਿਵਾਰ ਲਈ ਉਸ ਪ੍ਰਭੂ ਰਾਮ ਦੇ ਚਰਨਾਂ 'ਚ ਇਹ ਪ੍ਰਾਰਥਨਾ ਕਰਾਂਗਾ ਕਿ ਮਾਲਕ ਇਸ ਪਰਿਵਾਰ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ ਔਰ ਆਪਣਾ ਆਸ਼ੀਰਵਾਦ ਬਣਾਏ ਰੱਖੇ। ਜੈ ਸ਼੍ਰੀ ਰਾਮ।
ਹੈਲੋ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you for the lovely wishes. ਮੇਰੇ ਡੈਡ ਦੇ ਬਰਥਡੇ ਦੇ ਉੱਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਹੁੰਚਣ ਲਈ ਧਾਰੀਵਾਲ, ਠੀਕ ਹੈ ਨਾ? ਮੈਂ ਸਭ ਤੋਂ ਪਹਿਲਾਂ ਤੇ ਕੀ ਕਿਹਾ ਜਾਂਦਾ, ਹਨੀ ਭਾਜੀ ਦਾ, ਰੋਹਿਤ ਭਾਜੀ ਦਾ, ਸਵਰਨ ਕੁਮਾਰ ਮਰਵਾਹਾ ਜੀ ਦਾ, ਮਿੱਠੂ ਜੀ ਦਾ, ਠੀਕ ਹੈ ਨਾ, ਅਹ ਮੇਰਾ ਛੋਟਾ ਵੀਰ ਰਿੰਕੂ, ਹਰੀਕਿਸ਼ਨ ਵਰਮਾ ਅੰਕਲ ਜੀ, ਇਹਨਾਂ ਸਾਰਿਆਂ ਦਾ ਮੈਂ ਬਹੁਤ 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 ਤਹਿ ਦਿਲ ਤੋਂ ਧੰਨਵਾਦ ਕਰਨਾ, ਕਿਉਂਕਿ ਜਦੋਂ ਵੀ ਬਰਥਡੇ ਹੁੰਦਾ, ਇਹ ਸਾਰੇ ਹੀ ਬੰਦੇ ਬੜੇ ਵਧੀਆ ਤਰੀਕੇ ਸਿਰ ਆ ਕੇ ਇਸ ਕੰਮ ਨੂੰ ਪੂਰਾ ਕਰਦੇ ਨੇ, ਠੀਕ ਹੈ ਨਾ? ਮੇਰੀ ਮੈਨੂੰ ਇਹ ਲੱਗਦਾ ਕਿ ਮੈਂ ਨਹੀਂ ਉੱਥੇ ਹੈਗਾ ਤੇ ਕੋਈ ਗੱਲ ਨਹੀਂ, ਇਹ ਸਾਰੇ ਬੰਦੇ ਕਰਦੇ ਪਏ, ਠੀਕ ਹੈ ਨਾ? ਮੇਰੀ ਛੋਟੀ ਭੈਣ ਸ਼ਿਵਾਨੀ ਮਾਣਿਕ, ਠੀਕ ਹੈ ਨਾ? ਇਹ ਸਾ ਤੇ ਮੇਨ ਚੀਜ਼ ਮੇਰੇ ਗੁਰੂ ਭਾਈ ਸਾਡੇ ਮੇਰੇ ਰਾਜੂ ਵੀ ਆ, ਰਾਜ ਫੋਟੋਗ੍ਰਾਫਰ ਦੇ ਨਾਂ ਤੇ ਸਾਰੇ ਉਹਨਾਂ ਨੂੰ ਜਾਣਦੇ ਆ। ਜੇ ਮੈਂ ਨਹੀਂ ਉੱਥੇ ਹੁੰਦਾ ਤੇ ਮੇਰੇ ਗੁਰੂ ਭਾਈ ਹਵਨ ਉਹ ਕਰਦੇ ਨੇ, ਠੀਕ ਹੈ ਨਾ? I'm really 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 thankful to all of you, ਠੀਕ ਹੈ ਨਾ? ਐਂਡ ਬਸ ਇਦਾਂ ਹੀ ਆਪ ਮੈਨੂੰ ਆਸ਼ੀਰਵਾਦ ਦਿੰਦੇ ਰਹੋ, ਬਲੇਸਿੰਗਸ ਦਿੰਦੇ ਰਹੋ, ਠੀਕ ਹੈ ਨਾ? ਮੇਰੇ ਡੈਡ ਦੀਆਂ ਬਲੇਸਿੰਗਸ ਮੈਨੂੰ ਮਿਲਦੀਆਂ ਰਹਿਣ। And again, happy birthday to you papa, love you.
Shri Radhe cloth house ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।